ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ, ਤੰਦਰੁਸਤ? Welcome ਆ ਜੀ ਤੁਹਾਡੇ ਮੇਰੇ YouTube channel ਤੇ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਲਓ ਜੀ, ਸ਼ਾਮ ਦਾ ਟਾਈਮ ਹੋ ਰਿਹਾ ਹੈਗਾ। ਇੱਥੇ ਮੈਂ ਲੱਗੀ ਸੀ ਬਰਤਨ ਸਾਫ਼ ਕਰਨ। ਇਹ ਚਾਹ ਵਗੈਰਾ ਵਾਲੇ ਸੀਗੇ ਬਰਤਨ। ਜਦੋਂ ਬੱਚੇ ਆਉਂਦੇ, ਉਸ ਤੋਂ ਬਾਅਦ ਰੋਟੀ ਵਗੈਰਾ, ਬਸ ਬੱਚਿਆਂ ਨੂੰ ਪੜ੍ਹਾਈ ਵਗੈਰਾ ਕਰਾਉਣ ਲੱਗ ਜਾਂਦੇ ਹਾਂ ਕੋਲੇ ਬੈਠ ਕੇ, ਅਤੇ ਥੋੜ੍ਹਾ ਟਾਈਮ ਬਸ ਰੈਸਟ ਹੋ ਜਾਂਦੀ ਹੈਗੀ, ਕਿਉਂਕਿ ਮੇਰੇ ਸਿਲਾਈ ਦਾ ਕੰਮ ਦਾ ਕਰਕੇ ਨਾ ਬੱਚਿਆਂ ਦੇ ਆਏ ਤੋਂ ਹੀ ਰੈਸਟ ਹੁੰਦੀ ਹੈ। ਉਦੋਂ ਪਹਿਲਾਂ ਤਾਂ ਆਪਾਂ ਨੂੰ ਇੱਦਾਂ ਹੁੰਦਾ ਨਾ ਵੀ ਚਲੋ ਬੱਚੇ ਨਹੀਂ ਹੈਗੇ, ਆਪਾਂ ਜਲਦੀ ਜਲਦੀ ਆਪਣਾ ਜਿਹੜਾ ਕੰਮ ਆ ਖਤਮ ਕਰ ਲਈਏ। ਅਤੇ ਲਓ ਜੀ, ਬਰਤਨ ਸਾਫ਼ ਕਰਨ ਤੋਂ ਬਾਅਦ ਇੱਥੇ ਨਾਲ ਦੀ ਨਾਲ ਮੈਂ ਲੱਗੀ ਸੀਗੀ ਸਬਜ਼ੀ ਦੀ ਤਿਆਰੀ ਕਰਨ। ਸਬਜ਼ੀ ਆਪਾਂ ਬਣਾਉਣੀ ਅੱਜ ਪਕੌੜਿਆਂ ਦੀ। ਦੇਖੋ, ਪਕੌੜੇ ਮੈਂ ਘਰ ਹੀ ਬਣਾਉਣੀ ਹੁੰਦੀ ਹਾਂ ਹਮੇਸ਼ਾ, ਕਦੇ ਹੋਵੇ ਹੈ ਨਾ ਕੋਈ ਐਮਰਜੈਂਸੀ ਹੈ ਜਾਂ ਕੋਈ ਮਜਬੂਰੀ ਹੈ ਨਾ, ਨਹੀਂ ਆਪਣੇ ਕੋਲ ਟਾਈਮ ਹੈਗਾ ਤਾਂ ਮੈਂ ਬਾਜ਼ਾਰੋਂ ਮੰਗਵਾ ਲਾਂ, ਨਹੀਂ ਤਾਂ ਆਪਾਂ ਜਿਹੜੇ ਪਕੌੜੇ ਨੇ ਬੇਸਣ ਤੋਂ ਘਰ ਹੀ ਤਿਆਰ ਕਰਦੇ ਹੁੰਦੇ ਹਾਂ। ਇਹਦੀ ਵੀਡੀਓ ਮੇਰੇ ਚੈਨਲ 'ਤੇ ਪਹਿਲਾਂ ਪਈ ਹੋਈ ਹੈ, ਜੇ ਤੁਸੀਂ ਦੇਖਣਾ ਚਾਹੁੰਦੇ ਹੋ ਹੈ ਨਾ, ਜ਼ਰੂਰ ਦੇਖਿਓ ਜਾ ਕੇ। ਪਕੌੜੇ ਮੈਂ ਪਹਿਲਾਂ ਬਣਾ ਕੇ ਰੱਖ ਲਏ ਸੀਗੇ। ਮੈਂ ਇੱਥੇ ਕੁਛ ਕਲੀਆਂ ਕੱਟੀਆਂ ਸੀਗੀਆਂ ਲਸਣ ਦੀਆਂ ਅਤੇ ਆਲੂ ਕੱਟ ਕੱਟ ਲਏ ਸੀਗੇ, ਅਤੇ ਨਾਲ ਦੀ ਨਾਲ ਮੈਂ ਇੱਥੇ ਲੱਗੀ ਸੀ ਬਸ ਪਕੌੜੇ ਤਲਣ। ਅਤੇ ਨੂਰ ਨੂੰ ਬਹੁਤ ਜ਼ਿਆਦਾ ਟੇਸਟੀ ਲੱਗਦੇ ਆ ਪਕੌੜੇ ਹੈ ਨਾ। ਨੂਰ ਇੱਥੇ ਮੇਰੇ ਆਲੇ ਦੁਆਲੇ ਫਿਰ ਰਹੀ ਸੀਗੀ ਪਕੌੜੇ ਖਾਂਦੀ। ਅਤੇ ਲਓ ਜੀ, ਇੰਨੇ ਆਪਣੇ ਪਕੌੜੇ ਬਣ ਗਏ।
ਲਓ ਜੀ, ਪਕੌੜੇ ਆਪਾਂ ਨੇ ਬਣਾ ਲਏ ਤੇ ਕਿੰਨੇ ਵਧੀਆ ਬਣੇ ਨੇ। ਜੇਕਰ ਤੁਸੀਂ ਇਹਦੀ ਵੀਡੀਓ ਦੇਖਣਾ ਚਾਹੁੰਦੇ ਹੋ, ਮੇਰੇ ਚੈਨਲ 'ਤੇ ਪਹਿਲਾਂ ਪਾਈ ਹੋਈ ਆ, ਜ਼ਰੂਰ ਦੇਖਿਓ ਹੈ ਨਾ, ਟਰਾਈ ਵੀ ਕਰਿਓ। ਬਹੁਤ ਟੇਸਟੀ ਬਣਦੇ ਆ ਹੈ ਨਾ। ਸਬਜ਼ੀ ਦਾ ਵੀ ਸਵਾਦ ਵੱਖਰਾ ਹੀ ਹੁੰਦਾ ਨਾ ਆਪਦੇ ਹੱਥ ਦੇ ਨਾਲ ਬਣਾਏ ਹੋਏ ਦਾ। ਤੇ ਆਪਾਂ ਹੁਣ ਕੁੱਟਦੇ ਹਾਂ ਮਸਾਲਾ। ਮਸਾਲਾ ਮੈਂ ਕੁੱਟੂ ਕੁੰਡੇ ਦੇ ਵਿੱਚ। ਬਸ ਆਪਾਂ ਹੁਣ ਬਣਾ ਲਈਏ ਸਬਜ਼ੀ।
ਆਹ ਦੇਖੋ, ਪਕੌੜੇ ਆਪਣੇ ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਨੇ ਹੈ ਨਾ। ਇਹ ਤੁਹਾਡੀ ਚੋਇਸ ਹੈ, ਤੁਸੀਂ ਜਿੱਦਾਂ ਦੇ ਹੈ ਨਾ ਪਤਲੇ ਜਾਂ ਜਿੱਦਾਂ ਦੇ ਬਣਾਉਣੇ ਚਾਹੁੰਦੇ ਹੋ, ਤੁਸੀਂ ਬਣਾ ਸਕਦੇ ਹੋ। ਅਤੇ ਨਾਲ ਦੀ ਨਾਲ ਜਿਹੜਾ ਆਪਣੇ ਕੋਲ ਬਚਿਆ ਸੀਗਾ ਤੇਲ ਆਪਾਂ ਪਕੌੜਿਆਂ ਵਾਲਾ ਹੈ ਨਾ, ਉਹਦੇ ਹੀ ਮੈਂ ਲਗਾਉਂਗੀ ਤੜਕਾ। ਅਤੇ ਕੁੱਕਰ ਦੇ ਵਿੱਚ ਆਪਾਂ ਬਣਾਵਾਂਗੇ ਸਬਜ਼ੀ, ਪਰ ਮੈਂ ਕੁੱਕਰ ਦਾ ਢੱਕਣ ਨਹੀਂ ਬੰਦ ਕਰਦੀ ਹੈਗੀ। ਮਸਾਲਾ ਕੁੱਟਿਆ ਸੀ ਆਪਾਂ ਨੇ ਕੁੰਡੇ ਦੇ ਵਿੱਚ। ਕੁੰਡੇ 'ਚ ਮਸਾਲਾ ਹੈ ਨਾ ਟੇਸਟੀ ਲੱਗਦਾ, ਟੇਸਟੀ ਵੀ ਲੱਗਦਾ, ਪਰ ਇੱਥੇ ਮੇਰੀ ਮਜਬੂਰੀ ਵੀ ਸੀਗੀ ਕਿਉਂਕਿ ਚੌਪਰ ਆਪਣਾ ਹੋ ਰਿਹਾ ਹੈਗਾ ਖਰਾਬ। ਅਤੇ ਲਓ ਜੀ, ਮਸਾਲਾ ਆਪਣਾ ਭੁੰਨ ਰਿਹਾ ਸੀ ਅਤੇ ਮੈਂ ਲੱਗੀ ਸੀ ਮਸਾਲਦਾਨੀ ਵਿੱਚ, ਆਪਣੇ ਕੋਲ ਸੀਗੀ ਹਲਦੀ ਵਗੈਰਾ ਨਾ ਖਤਮ ਹੋਈ ਪਈ ਸੀ, ਉਹਦੇ ਵਿੱਚ ਰੱਖਣ ਲੱਗੀ ਸੀ ਪਾ ਕੇ। ਅਤੇ ਲਓ ਜੀ, ਇਹਨੇ ਮਸਾਲਾ ਭੁੰਨਿਆ ਜਾ ਰਿਹਾ। ਅੱਜ ਇੱਥੇ ਮੇਰੇ ਕੋਲ ਟਮਾਟਰ ਵੀ ਨਹੀਂ ਹੈਗੇ ਸੀਗੇ ਅਤੇ ਵੀਰਾ ਆਇਆ ਸੀ ਸਬਜ਼ੀ ਵਾਲਾ, ਉਦੋਂ ਮੈਨੂੰ ਨਹੀਂ ਪਤਾ ਲੱਗਿਆ ਹੈਗਾ। ਅਤੇ ਲਓ ਜੀ, ਇਹਨੇ ਆਪਣੇ ਮਸਾਲਾ ਭੁੰਨ ਚੁੱਕਿਆ, ਆਪਾਂ ਵਿੱਚ ਨਮਕ, ਮਿਰਚ, ਹਲਦੀ, ਜਿਹੜੇ ਬੇਸਿਕ ਜਿਹੇ ਮਸਾਲੇ ਹੁੰਦੇ ਆ, ਉਹ ਆਪਾਂ ਪਾ ਦਾਂਗੇ। ਅਤੇ ਸ਼ਾਮ ਦੇ ਤਾਂ ਤਕਰੀਬਨ ਬਸ ਇਹੀ ਕੰਮ ਹੁੰਦੇ ਹਨ ਜ਼ਿਆਦਾਤਰ, ਰੋਟੀ ਸਬਜ਼ੀ ਹੋਈ ਜਾਂ ਬਸ ਜਿਨ੍ਹਾਂ ਦੇ ਘਰੇ ਪਸ਼ੂ ਨੇ, ਮੇਰਾ ਭੈਣਾਂ ਹੈ ਨਾ, ਪਸ਼ੂਆਂ ਦਾ ਹੈਗਾ ਹੈ ਨਾ, ਦੁੱਧ ਵਗੈਰਾ ਦਾ ਧਾਰ ਚੋਣ ਦਾ ਹੈ ਨਾ, ਜਾਂ ਸੰਨੀ ਵਗੈਰਾ ਕੱਖ ਕੰਡਾ ਪਾਉਣ ਦਾ ਕੰਮ ਹੁੰਦਾ ਹੈ ਨਾ। ਅਤੇ ਸਾਡੇ ਬਸ ਇਕੱਲੀ ਦਾਲ ਰੋਟੀ ਦਾ ਹੀ ਹੁੰਦਾ ਜ਼ਿਆਦਾਤਰ, ਹੋਰ ਕੋਈ ਕੰਮ ਨਹੀਂ ਹੈਗਾ। ਬਸ ਬੱਚੇ ਛੋਟੇ ਹੋਣ ਦਾ ਕਰਕੇ ਥੋੜ੍ਹਾ ਜਿਹਾ ਇੱਦਾਂ ਹੁੰਦਾ ਨਾ, ਕਦੇ ਕਦੇ ਥੋੜ੍ਹਾ ਜਿਹਾ ਕੰਮ ਇਹ ਵੀ ਵੱਡਾ ਲੱਗਣ ਲੱਗ ਜਾਂਦਾ ਗਾ।
ਆ ਦੇਖੋ, ਨੂਰ ਵੀਡੀਓ ਚੱਲਦੇ ਚੱਲਦੇ ਨਾ ਦੋ ਸੂਟ ਨੇ ਜਿਹੜੇ ਚੇਂਜ ਕਰ ਆਈ ਹੈ ਨਾ। ਇੱਦਾਂ ਬਹੁਤ ਹੀ ਉਹ ਕਰਦੀ ਹੈ ਨਾ, ਅਤੇ ਹਮੇਸ਼ਾ ਇਹਦੀ ਇਹ ਆਦਤ ਹੀ ਹੈਗੀ ਹੈ ਨਾ, ਦਿਨ 'ਚ ਇਹਨੇ ਤਿੰਨ ਤਿੰਨ ਸੂਟ ਨੇ ਜਿਹੜੇ ਚੇਂਜ ਕਰ ਲੈਣੇ, ਜਿੱਦਾਂ ਜੀਅ ਕਰਿਆ ਕੱਢ ਕੇ ਪਾ ਲੈਂਦੀ ਹੈਗੀ। ਅਤੇ ਲਓ ਜੀ, ਸਬਜ਼ੀ ਮੈਂ ਰੱਖਤੀ ਸੀਗੀ ਬਣਨੀ, ਨਾਲ ਦੀ ਨਾਲ ਮੈਂ ਲੱਗ ਗਈ ਸੀ ਆਟਾ ਗੁੰਨਣ। ਅਤੇ ਮੈਂ ਕਿਹਾ ਚਲੋ ਹੈ ਨਾ, ਇੰਨੇ ਸਬਜ਼ੀ ਬਣਦੇ ਬਣਦੇ ਆਪਾਂ ਜਿਹੜਾ ਆਟਾ ਗੁੰਨ ਕੇ ਰੱਖ ਲਈਏ। ਇੱਥੇ ਮੈਂ ਲੱਗੀ ਹੋਈ ਸੀ ਪਰੇਥਣ ਵਾਸਤੇ ਹੈ ਨਾ, ਆਟਾ ਕੱਢਣ ਵਾਸਤੇ, ਵੀ ਜਿਹੜਾ ਆਪਾਂ ਸੁੱਕਾ ਆਟਾ ਪਰੇਥਣ ਲੈਂਦੇ ਹੁੰਦੇ ਹਾਂ, ਉਹ ਮੈਂ ਵਿੱਚੋਂ ਹੀ ਕੱਢ ਕੇ ਸਾਈਡ 'ਤੇ ਰੱਖ ਦੂੰਗੀ।
ਹਾਂਜੀ, 7 ਵੱਜ ਗਏ ਸ਼ਾਮ ਦੇ। ਸਬਜ਼ੀ ਮੈਂ ਰੱਖਤੀ ਹੈਗੀ ਬਣਨੀ ਅਤੇ ਪਕੌੜੇ ਹਾਲੇ ਵਿੱਚ ਪਾਏ ਨਹੀਂ ਆਪਾਂ ਨੇ, ਅਤੇ ਆਟਾ ਵਗੈਰਾ ਵੀ ਮੈਂ ਗੁੰਨ ਕੇ ਰੱਖਤਾ। ਅਤੇ ਜਦੋਂ ਬੱਚੇ ਕਹਿਣਗੇ, ਭਾਂਡੇ ਵਗੈਰਾ ਵੀ ਕਰਤੇ ਸਾਫ਼, ਤਕਰੀਬਨ ਕਿਚਨ ਦਾ ਕੰਮ ਆਪਣਾ ਹੋ ਗਿਆ। ਜਦੋਂ ਬੱਚੇ ਕਹਿਣਗੇ ਰੋਟੀ ਆਪਾਂ ਬਣਾ ਲਾਂਗੇ। ਅਤੇ ਮੌਸਮ ਦੇਖੋ, ਇੱਦਾਂ ਮੀਂਹ ਵਾਲਾ ਹੋਇਆ ਪਿਆ, ਬੱਦਲਵਾਈ ਹੋ ਰਹੀ ਆ ਪੂਰੀ, ਸੁਬਾਹ ਦੀ ਧੁੱਪ ਵੀ ਨਹੀਂ ਨਿਕਲੀ। ਦੇ ਬੱਚੇ ਸਾਨੂੰ ਦਿਖਾਵਾਂ, ਆ ਬੈਠੇ ਨੂਰ ਕਰ ਰਹੀ ਹੈ ਚੋਜ। ਤੇ ਮੈਂ ਲੱਗਦੀ ਸੀਗੀ ਹੁਣ ਸੂਟ ਕੱਟਣਾ, ਮੈਂ ਕਿਹਾ ਇੰਨੇ ਆਪਾਂ ਸੂਟ ਕੱਟ ਲੈਂਦੇ ਹਾਂ ਜਿੰਨਾ ਟਾਈਮ ਰੋਟੀ ਨਹੀਂ ਬਣਾਉਣੀ। ਦਿਨ ਹਲੇ ਕਾਫੀ ਪਿਆ, ਜਾਣੀ ਟਾਈਮ ਹਲੇ ਪਿਆ ਰੋਟੀ ਬਣਾਉਣ ਦਾ। ਤੇ ਪਰ ਟਾਈਮ 7 ਵੱਜ ਗਏ ਨੇਗੇ, ਅਤੇ ਇੰਨੇ ਆਪਾਂ ਸੂਟ ਸਾਟ ਕੱਟਦੇ ਹਾਂ, ਇੰਨੇ ਟਾਈਮ 'ਚ ਸਬਜ਼ੀ ਬਣ ਜੂ, ਨਾਲੇ ਆਪਣਾ ਸੂਟ ਕੱਟਿਆ ਜਾਊ। ਚਲੋ ਜੀ, ਬਣੇ ਰਹੋ ਆਪਣੇ ਬਲੌਗ ਦੇ ਨਾਲ।
ਲਓ ਜੀ, ਸਬਜ਼ੀ 'ਚ ਆਪਾਂ ਨੇ ਪਾਤੀ ਸੀਗੇ ਪਕੌੜੇ। ਅਤੇ ਪਕੌੜੇ ਆਪਾਂ ਬਾਅਦ ਦੇ ਵਿੱਚ ਹੀ ਪਾਉਣੇ ਹੁੰਦੇ ਹੈ ਨਾ, ਜ਼ਿਆਦਾ ਬਾਅਦ ਵੀ ਨਹੀਂ, ਜਦੋਂ ਆਪਣੇ ਆਲੂ ਨੇ ਜਿਹੜੇ ਅੱਧ ਰਿੱਝੇ ਹੋ ਜਾਣ ਹਮੇਸ਼ਾ ਹੀ ਹੈ ਨਾ, ਉਦੋਂ ਪਕੌੜੇ ਜਿਹੜੇ ਪਾਉਣੇ ਚਾਹੀਦੇ ਨੇ। ਅਤੇ ਇੱਥੇ ਆ ਗਏ ਸੀ ਇਹਨਾਂ ਦੇ ਪਾਪਾ, ਹਾਲੇ ਰੋਟੀ ਮੈਂ ਨਹੀਂ ਬਣਾਈ ਸੀ, ਅੱਜ ਥੋੜ੍ਹਾ ਜਿਹਾ ਜਲਦੀ ਆ ਗਏ ਸੀ। ਉਹ ਲੈ ਕੇ ਆਏ ਸੀ ਕੁਛ ਸਬਜ਼ੀਆਂ, ਅਤੇ ਤਾਂ ਉਹਨਾਂ ਦਾ ਟਿਫਨ ਸੀ, ਨਾਲ ਹੀ ਲੈ ਕੇ ਆਏ ਸੀ ਬੱਚਿਆਂ ਲਈ ਗੋਲ ਗੱਪੇ। ਨੂਰ ਦੀ ਨਾ ਇਹ ਆਦਤ ਆ ਸਪੈਸ਼ਲ, ਮੈਨੂੰ ਵੀ ਨਹੀਂ ਪਤਾ ਹੁੰਦਾ ਵੀ ਕਦੋਂ ਉਹਨਾਂ ਨੂੰ ਫੋਨ ਕਰਕੇ ਕਹਿ ਦਿੰਦੀ ਆ ਪਾਪਾ ਜੀ ਵੀ ਗੋਲ ਗੱਪੇ ਲਿਆਓ, ਇੰਨੇ ਜ਼ਿਆਦਾ ਖਾਂਦੀ ਆ। ਇੱਥੇ ਇਹਨਾਂ ਦੇ ਪਾਪਾ ਜਿਹੜੇ ਬਾਜ਼ਾਰੋਂ ਪਾਣੀ ਲੈ ਕੇ ਆਉਂਦੇ ਆ, ਉਹ ਨਹੀਂ ਉਹ ਕਰਦੇ ਹੈਗੇ। ਅਤੇ ਉਹ ਉੱਥੇ ਮੇਰੇ ਤੋਂ ਲੱਗੇ ਹੋਏ ਸੀ ਬਣਵਾਉਣ, ਪੁਦੀਨਾ ਵਗੈਰਾ ਲੈ ਕੇ ਆਏ ਸੀਗੇ, ਅਤੇ ਇੱਥੇ ਮੈਂ ਉਹ ਲੱਗੀ ਹੋਈ ਸੀਗੀ ਬਣਾਉਣ। ਅਤੇ ਜਿਹੜਾ ਬਾਜ਼ਾਰੋਂ ਪਾਣੀ ਲੈ ਕੇ ਆਉਂਦੇ, ਬੱਚੇ ਤਾਂ ਪੀ ਲੈਂਦੇ ਨੇਗੇ ਹੈ ਨਾ, ਬੱਚੇ ਤਾਂ ਨਾਲ ਖਾ ਲੈਂਦੇ, ਪਰ ਇਹ ਨਹੀਂ ਉਹ ਕਰਦੀ ਹੈਗੀ। ਇੱਥੇ ਮੈਂ ਲੱਗੀ ਸੀ ਪੁਦੀਨਾ ਨਾਲ ਕੁਛ ਲਈਆਂ ਸੀ ਦੋ ਤਿੰਨ ਹਰੀਆਂ ਮਿਰਚਾਂ, ਅਤੇ ਆਹ ਮੈਂ ਪੁਦੀਨਾ ਧੋ ਕੇ ਐਨ ਚੰਗੀ ਤਰ੍ਹਾਂ ਆਪਾਂ ਇਹਨੂੰ ਰਗੜ ਲਵਾਂਗੇ। ਅਤੇ ਜਦੋਂ ਇਹ ਰਗੜਿਆ ਗਿਆ ਹੈ ਨਾ, ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ, ਥੋੜ੍ਹਾ ਜਿਹਾ ਨਹੀਂ, ਜਿੰਨਾ ਕੁ ਤੁਸੀਂ ਨੇ ਜਾਣੀ ਇਹਨੂੰ ਪਤਲਾ ਜਿੰਨਾ ਕੁ ਤੁਸੀਂ ਬਣਾਉਣਾ ਨਾ, ਉਸ ਅਕੋਰਡਿੰਗ ਇਹਦੇ ਵਿੱਚ ਪਾਣੀ ਪਾ ਲਿਓ। ਅਤੇ ਨਾਲ ਹੀ ਮੈਂ ਪਾ ਦਿੱਤਾ ਸੀਗਾ ਨਮਕ, ਅਤੇ ਕੁਛ ਆਪਾਂ ਇੱਥੇ ਇਹਦੇ ਵਿੱਚ ਪਾਵਾਂਗੇ ਜੀਰਾ, ਭੁੰਨਿਆ ਹੋਇਆ ਜੀਰਾ ਪਾਊਡਰ।
ਤੇ ਦੋ ਇਹਦੇ ਵਿੱਚ ਪਾਵਾਂਗੇ ਆਪਾਂ ਨਿੰਬੂ ਖਟਾਈ ਵਾਸਤੇ, ਹੈ ਨਾ, ਖੱਟਾ ਕਰਨ ਦੇ ਲਈ। ਇਹ ਪਾਣੀ ਬਹੁਤ ਟੇਸਟੀ ਬਣਦਾ ਨਾ ਜਦੋਂ ਆਪਾਂ ਘਰੇ ਬਣਾਉਂਦੇ ਆਂਗੇ। ਆ ਦੇਖੋ, ਨੂਰ ਆਪਦੇ ਪਾਪਾ ਦੀ ਨਾ ਪੱਗ ਬੰਨ੍ਹ ਕੇ ਤੁਰੀ ਫਿਰਦੀ ਹੈਗੀ ਇੱਥੇ, ਮੇਰੇ ਕੋਲ ਆਪ ਆ ਕੇ ਲੱਗ ਗਈ, ਕਹਿੰਦੀ ਮੰਮਾ ਮੈਂ ਕੁੱਟਦੀ। ਇੰਨੀ ਚੋਜ ਕਰਨ ਲੱਗ ਰਹੀ ਆ ਹੁਣ ਤਾਂ ਇਹ ਬਹੁਤ ਜ਼ਿਆਦਾ। ਬੇਟੀਆਂ ਦਾ ਨਾ ਸੁੱਖ ਵੀ ਬਹੁਤ ਹੁੰਦਾ ਨਾ। ਇੱਥੇ ਅਸੀਂ ਲੱਗੇ ਸੀਗੇ ਗੋਲ ਗੱਪੇ ਖਾਣ ਸਾਰਿਆਂ ਨੂੰ, ਨੂਰ ਲੱਗੀ ਹੋਈ ਸੀ ਸਾਰਿਆਂ ਨੂੰ ਸਰਵ ਕਰਨ ਦੇ ਲਈ। ਇਹ ਕਹਿੰਦੀ, ਇਹ ਇੱਥੇ ਰੌਲਾ ਚੱਲ ਰਿਹਾ ਸੀ ਇਹਨਾਂ ਦਾ, ਕਹਿੰਦੀ ਸਾਰਿਆਂ ਨਾਲੋਂ ਵੱਧ ਮੈਂ ਲਊਂਗੀ, ਵੀ ਮੈਂ ਹੀ ਮੰਗਵਾਏ ਨੇ ਕਹਿ ਕੇ ਵੀ ਸਾਰਿਆਂ ਨਾਲੋਂ ਵੱਧ ਮੈਂ ਖਾਣੇ ਨੇਗੇ। ਇੱਥੇ ਸਾਰਿਆਂ ਨੂੰ ਇਹ ਵੰਡ ਕੇ ਦੇਣ ਲੱਗੀ ਹੋਈ ਸੀ। ਆ ਜਾਓ ਜੀ, ਤੁਸੀਂ ਵੀ ਖਾ ਲਓ ਕਰਾਰੇ ਕਰਾਰੇ ਗੋਲ ਗੱਪੇ, ਨੂਰ ਦੀ ਫੇਵਰਟ। ਤੇ ਨਾਲ ਦੀ ਨਾਲ ਬਸ ਤੇ ਇੱਥੇ ਬਸ ਉਸ ਤੋਂ ਬਾਅਦ ਮੈਂ ਲੱਗੀ ਸੀਗੀ ਰੋਟੀ ਪਕਾਉਣ। ਬੱਚੇ ਕਹਿੰਦੇ ਸੀ ਸਾਨੂੰ ਇੰਨੀ ਭੁੱਖ ਨਹੀਂ ਹੈਗੀ, ਤੇ ਮੈਂ ਕਿਹਾ ਚਲੋ ਮੈਂ ਨਾਲ ਦੀ ਨਾਲ ਪਕਾਈ ਜਾ ਰਹੀ ਹਾਂ, ਵੀ ਤੁਸੀਂ ਜਿਹਨੇ ਜਿਹਨੇ ਖਾਣੀ ਆਪਦੀ ਖਾ ਲਓ। ਨਾਲ ਨਾਲ ਪਾਪਾ ਜੀ ਵੀ ਫਿਰ ਪਹਿਲੀ ਜਿਹੜੀ ਰੋਟੀ ਹੁੰਦੀ ਉਹ ਪਾਪਾ ਜੀ ਨੂੰ ਦਿੰਦੇ ਹੁੰਦੇ ਅਸੀਂ ਹਮੇਸ਼ਾ ਹੀ, ਤੇ ਪਾਪਾ ਜੀ ਖਾ ਲੈਣਗੇ ਰੋਟੀ ਤੇ ਉਸ ਤੋਂ ਬਾਅਦ ਆਪ ਸਭ ਦੇ ਬੱਚੇ ਬੈਠ ਕੇ ਖਾ ਲੈਣਗੇ। ਤੇ ਆ ਜਾਓ ਜੀ, ਤੁਸੀਂ ਵੀ ਖਾ ਲਓ ਆਲੂ ਪਕੌੜਿਆਂ ਦੀ ਸਬਜ਼ੀ ਤੇ ਨਾਲ ਗਰਮਾ ਗਰਮ ਫੁਲਕੇ। ਤੇ ਜੇਕਰ ਜੀ ਤੁਸੀਂ ਮੇਰੀ ਵੀਡੀਓ ਫਸਟ ਟਾਈਮ ਦੇਖ ਰਹੇ ਹੋਗੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਵੀ ਕਰਕੇ ਜਾਇਓ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਜ਼ਰੂਰ ਦੱਸ ਕੇ ਜਾਇਆ ਕਰੋ। ਤੇ ਤੁਹਾਡੀ ਸਪੋਰਟ ਦੇ ਨਾਲ, ਹੈ ਨਾ, ਸਾਰੇ ਭੈਣ ਭਰਾਵਾਂ ਦੀ ਸਪੋਰਟ ਦੇ ਨਾਲ ਹੀ ਆਪਾਂ ਨੇ ਅੱਗੇ ਵਧਣਾ, ਹੈ ਨਾ, ਇੱਥੋਂ ਤੱਕ ਆਏ ਆ, ਅੱਗੇ ਵੀ ਆਪਾਂ ਤੁਹਾਡੀ ਸਪੋਰਟ ਦੇ ਨਾਲ ਹੀ ਵਧਣਾ। ਜੇਕਰ ਮੇਰੇ ਤੋਂ ਕੋਈ ਬੋਲਣ 'ਚ ਗਲਤੀ, ਹੈ ਨਾ, ਹੋ ਜਾਂਦੀ ਹੈ ਤਾਂ ਤੁਸੀਂ ਮੈਨੂੰ ਜ਼ਰੂਰ ਦੱਸਿਆ ਕਰੋ, ਆਪਦੀ ਛੋਟੀ ਜਾਂ ਵੱਡੀ ਭੈਣ ਸਮਝ ਕੇ, ਹੈ ਨਾ। ਜੇਕਰ ਮੇਰੇ ਤੋਂ ਕੋਈ ਬੋਲਣ 'ਚ ਗਲਤੀ ਹੁੰਦੀ ਵੀ ਹੈ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਮੈਂ ਅੱਗੇ ਤੋਂ ਆਪਦੀ ਜਿਹੜਾ ਹੈ ਨਾ ਤਰੀਕਾ ਆਪਦਾ, ਕੋਈ ਵੀ ਆਪਾਂ ਤੋਂ ਗਲਤੀ ਹੋਵੇ, ਮੈਂ ਜ਼ਰੂਰ ਸੁਧਾਰਨ ਦੀ ਕੋਸ਼ਿਸ਼ ਕਰੂੰਗੀ।
ਹਾਂਜੀ, ਰੋਟੀ ਆਪਾਂ ਨੇ ਬਣਾ ਲਈ ਆ, ਹੁਣ ਆਪਾਂ ਵੀ ਲੱਗਦੇ ਆ ਖਾਣ। ਬੱਚਿਆਂ ਨੇ ਖਾ ਲਈ ਤੇ ਨੂਰ ਆਪਣੀ ਰੋ ਰਹੀ ਹੈਗੀ। ਨੂਰ ਨੇ ਤਾਂ ਸੱਚੀ ਬਾਹਲਾ ਨਹੀਂ ਹੈਂਡ ਕਰਨ ਲੱਗ ਗਈ। ਹੈਂਡਲ ਰੋਟੀ ਦਾ ਆਟਾ ਥੋੜ੍ਹਾ ਜਿਹਾ ਬੇੜਾ ਵੱਡਾ ਬਣਦਾ ਸੀ, ਮੈਂ ਥੋੜ੍ਹੀ ਜਿਹੀ ਰੋਟੀ ਮੋਟੀ ਬਣਾ ਤੀ। ਮੈਂ ਕਿਹਾ ਚਲੋ ਬਾਹਰ ਆਪਾਂ ਡੌਗਿਆਂ ਨੂੰ ਪਾ ਆਵਾਂਗੇ, ਵੈਸੇ ਵੀ ਆਪਾਂ ਰੋਟੀ ਖਾਣੀ ਆ, ਥੋੜ੍ਹੀ ਜਿਹੀ ਭਾਰੀ ਸੀਗੀ। ਚਲੋ ਜੀ, ਰਾਤ ਦੀ ਰੂਟੀਨ ਮੇਰੀ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਲੱਗੀ ਹਾਂ। ਰੋਟੀ ਬਸ ਬਣਾ ਲਈ, ਹੁਣ ਆਪਾਂ ਲੱਗਦੇ ਆ ਖਾਣ। ਉਸ ਤੋਂ ਬਾਅਦ ਭਾਂਡੇ ਵਗੈਰਾ ਸਾਫ਼ ਕਰਨ ਦਾ ਤੇ ਦੁੱਧ ਵਗੈਰਾ ਗਰਮ ਕਰਨ ਦਾ ਰਹਿ ਜੂ ਆਪਣਾ ਕੰਮ। ਚਲੋ ਜੀ, ਆਪਾਂ ਰੋਟੀ ਖਾ ਲਈਏ।
ਆ ਜਾਓ ਜੀ।
ਹਾਂਜੀ, ਰੋਟੀ ਪਾਣੀ ਖਾ ਕੇ ਆਪਾਂ ਹੋ ਗਏ ਹਾਂ ਫ੍ਰੀ ਤੇ ਬੱਚੇ ਆਪਦਾ ਹਾਲੇ ਪੜ੍ਹ ਰਹੇ ਨੇ ਤੇ ਇਹਨਾਂ ਦੇ ਪਾਪਾ ਵੀ ਅੰਦਰ ਜਾ ਕੇ ਆਪਦਾ ਪੈ ਗਏ ਨੇਗੇ ਤੇ ਨੂਰ ਆਪਣੀ ਸੋ ਗਈ। ਤੇ ਮੈਂ ਲੱਗਿਆ ਕਿਚਨ ਦੀ ਸਫਾਈ ਕਰਨ, ਯਾਨੀ ਆਪਦੇ ਬਰਤਨ ਵਗੈਰਾ ਕਲੀਨ ਕਰਨ। ਦੇਖੋ, ਸ਼ੈਲਫ ਆਪਣਾ ਭਰਿਆ ਪਿਆ ਤੇ ਕਰਦੀ ਹਾਂ ਮੈਂ ਬਰਤਨ ਵਗੈਰਾ ਸਾਫ਼, ਫਿਰ ਮਿਲਦੇ ਹਾਂ ਤੁਹਾਨੂੰ।
ਲਓ ਜੀ, ਸ਼ਾਮ ਦੇ ਬਰਤਨ ਵਗੈਰਾ ਸਾਫ਼ ਕਰਕੇ ਕਿਚਨ ਕਰ ਦਿੱਤਾ ਸੀ ਮੈਂ ਸਾਫ਼, ਚੰਗੀ ਤਰ੍ਹਾਂ ਕਲੀਨ ਕਰ ਦਿੱਤਾ ਸੀਗਾ। ਅਤੇ ਬਸ ਇਹ ਬਣਾਈ ਸੀ ਪਾਪਾ ਜੀ ਲਈ ਚਾਹ। ਅਤੇ ਜਦੋਂ ਆਪਾਂ ਸ਼ਾਮ ਨੂੰ ਕਿਚਨ ਸਾਫ਼ ਕਰਕੇ ਪੈਂਦੇ, ਸੁਬਾਹ ਨੂੰ ਹੈ ਨਾ ਚੰਗਾ ਲੱਗਦਾ ਐਨ ਫਰੈਸ਼ ਜਿਹਾ ਫੀਲ ਹੁੰਦਾ ਆਪਾਂ ਨੂੰ। ਅਤੇ ਲਓ ਜੀ, ਇਹ ਸੀ ਮੇਰੀ ਅੱਜ ਦੀ ਵੀਡੀਓ। ਚੰਗੀ ਲੱਗੀ ਹੋਵੇ ਤਾਂ ਲਾਈਕ ਕਰਕੇ ਜਾਇਓ, ਕਮੈਂਟ ਕਰਕੇ ਜਾਇਓ। ਫਸਟ ਟਾਈਮ ਆਏ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਅਤੇ ਅੱਗੇ ਵੀ ਆਪਦੇ ਫਰੈਂਡ ਸਰਕਲ 'ਚ ਜ਼ਰੂਰ ਸ਼ੇਅਰ ਕਰਿਆ ਕਰੋ। ਅਤੇ ਆਪਾਂ ਇੱਥੇ ਆਪਣੀ ਵੀਡੀਓ ਦਾ ਕਰਦੇ ਹਾਂ ਐਂਡ। ਨੈਕਸਟ ਵੀਡੀਓ ਵਿੱਚ ਮਿਲਦੇ ਹਾਂ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।